ਮੇਰਾ ਨਾਮ ਅਮਰ ਜੈਸਵਾਲ ਹੈ ਜੀ, ਮੈਂ ਦੂਜੀ ਕੇ ਰੋਡ ਫਿਰੋਜ਼ਪੁਰ ਦਾ ਰਹਿਣ ਵਾਲਾ ਹਾਂ। ਦੀਵਾਲੀ ਵਾਲੇ ਦਿਨ ਪਟਾਕਿਆਂ ਨੂੰ ਲੈ ਕੇ ਝਗੜਾ ਹੋਇਆ ਸੀਗਾ। ਮੇਰੇ ਮਾਮਾ ਜੀ ਦੇ ਬੇਟੇ ਦੀ ਦੁਕਾਨ ਹੈ ਰੈਡੀਮੇਡ ਦੀ, ਉਹ ਹਰ ਸਾਲ ਦੁਕਾਨ ਦੇ ਬਾਹਰ ਪਟਾਕੇ ਲਾਉਂਦਾ ਦੀਵਾਲੀ ਦੇ ਸੀਜ਼ਨ ਤੇ, ਤੇ ਆਸੇ-ਪਾਸੇ ਵੀ ਕਈ ਦੁਕਾਨਾਂ ਤੇ ਪਟਾਕੇ ਲੱਗੇ ਹੋਏ ਸੀ। ਇਹ ਜਿਹੜੀ ਧਿਰ ਹੈ ਜੀ ਦੂਜੀ, ਇਹਨਾਂ ਦਾ ਮੁੰਡਾ ਜਿਹੜਾ ਟਰੱਕ ਚਲਾਉਂਦਾ, ਸ਼ਾਇਦ ਉਹਦਾ ਨਾਮ ਗੁਰਦੀਪ ਹੈ, ਉਹ ਸ਼ਰਾਬ ਨਾਲ ਰੱਜਿਆ ਹੋਇਆ ਸੀਗਾ। ਕੋਠੇ ਤੇ ਪਟਾਕੇ ਚਲਾ ਰਹੇ ਬੱਚਿਆਂ ਨਾਲ ਆਪਣੀ ਛੱਤ ਤੇ, ਉਹ ਪਟਾਕੇ ਚਲਾ ਚਲਾ ਕੇ ਥੱਲੇ ਸੁੱਟਦਾ ਸੀਗਾ ਤੇ ਆਪਣੇ ਬੱਚਿਆਂ ਨੇ ਸਿਰਫ ਇਹੀ ਕਿਹਾ ਸੀਗਾ ਕਿ ਭਾਈ ਸਾਹਿਬ, ਥੱਲੇ ਪਟਾਕੇ ਲੱਗੇ ਹੋਏ ਆ, ਤੁਸੀਂ ਪਟਾਕੇ ਚਲਾਣੇ ਉੱਪਰ ਛੱਤ ਤੇ ਚਲਾ ਲਓ, ਇੱਧਰ ਨਾ ਸੁੱਟੋ, ਕਿਤੇ ਕੋਈ ਚਿੰਗਾਰੀ ਨਾਲ ਕੋਈ ਅੱਗ ਨਾ ਲੱਗ ਜੇ, ਕੋਈ ਘਟਨਾ ਨਾ ਵਾਪਰ ਜੇ। ਉਹਨੇ ਠੀਕ ਹੈ ਠੀਕ ਹੈ ਕਹਿ ਕੇ ਗੱਲ ਨੂੰ ਅਲਗੋਣਿਆ ਕਰਤਾ। ਫਿਰ ਉਸ ਤੋਂ ਬਾਅਦ ਦੂਜਾ ਪਟਾਕਾ ਫਿਰ ਇਹਨੇ ਸੁੱਟਤਾ, ਉਹ ਥੱਲੇ ਸਾਡਾ ਮੋਟਰਸਾਈਕਲ ਬੁਲਟ ਖੜਾ ਸੀ, ਉਹਦੇ ਉੱਤੇ ਸੁੱਟਤਾ। ਉਹ ਮੁੰਡੇ ਨੇ ਕਿਹਾ, ਯਾਰ ਪੈਟਰੋਲ ਵਾਲੀ ਗੱਡੀ ਆ, ਤੂੰ ਕੀ ਕਰੀ ਜਾਣਾ? ਤੈਨੂੰ ਇੱਕ ਵਾਰੀ ਕਿਹਾ ਭਰਾਵਾ ਕਲੇਸ਼ ਨਾ ਕਰ, ਦਿਨ ਤਿਉਹਾਰ ਆ। ਤੀਜੀ ਵਾਰ ਜਦੋਂ ਉਹਨੇ ਛੁਰਲੀ ਚਲਾ ਕੇ ਥੱਲੇ ਸੁੱਟੀ ਨਾ ਜੀ, ਤੇ ਫਿਰ ਇਹ ਆਪਣੇ ਮੁੰਡੇ ਜਦੋਂ ਬੋਲੇ ਤੇ ਉਹ ਥੱਲੇ ਆ ਗਿਆ। ਸ਼ਰਾਬ ਉਹਦੀ ਪੀਤੀ ਹੋਈ ਸੀ। ਇੱਥੇ ਇਹਨਾਂ ਦੀ ਗਰਮਾ ਗਰਮੀ ਹੋਈ, ਇੱਥੇ ਇਹਨਾਂ ਦਾ ਕਲੇਸ਼ ਹੋਇਆ, ਆਪਸ ਵਿੱਚ ਲੜੇ ਆ ਜੀ। ਔਰ ਰਹੀ ਗੱਲ ਜਿਹੜੀ ਬੇਅਦਬੀ ਦਾ ਜੀ, ਉਹ ਤਾਂ ਸਰਾਸਰ ਝੂਠੀ ਹੈ ਜੀ ਗੱਲ। ਲੜਾਈ ਹੋਈ ਪਟਾਕਿਆਂ ਨੂੰ ਲੈ ਕੇ ਆ, ਬੇਅਦਬੀ ਦਾ ਐਂਗਲ ਜਿਹੜਾ ਨਜਾਇਜ਼ ਵਾੜਿਆ ਜੀ ਇਹਦੇ ਵਿੱਚ। ਬੇਅਦਬੀ ਵਾਲਾ ਮਸਲਾ ਕੋਈ ਵੀ ਨਹੀਂ ਹੈਗਾ। ਮੇਰੀ ਜਥੇਬੰਦੀਆਂ ਨੂੰ ਵੀ ਬੇਨਤੀ ਆ ਕਿ ਬੇਅਦਬੀ ਕੋਈ ਨਹੀਂ ਹੋਈ ਜੀ, ਇਹ ਤਾਂ ਸਿਰਫ ਜਾਣ ਕੇ ਪ੍ਰੈਸ਼ਰ ਪਾਉਣ ਵਾਸਤੇ ਸਾਡੇ ਤੇ ਇਲਜ਼ਾਮ ਲਗਾਇਆ ਗਿਆ ਹੈ ਜੀ। ਇਹ ਸਾਡੇ ਤੇ ਨਾ ਪ੍ਰਵਾਸੀ ਮਜ਼ਦੂਰ ਦਾ ਟੈਗ ਲਗਾਉਂਦੇ ਆ, ਜਦ ਕਿ ਮੇਰਾ ਜੱਦੀ ਪਿੰਡ ਹੈ ਪਟੇਲ ਨਗਰ ਕੈਂਪਾਂ ਜੀ। ਮੇਰੇ ਦਾਦਾ ਜੀ ਇੱਥੇ ਸੀਗੇ, ਮੇਰੇ ਦੋ ਤਾਏ ਸਰਕਾਰੀ ਟੀਚਰ ਸੀਗੇ, ਮੇਰੇ ਫਾਦਰ ਸਾਹਿਬ ਫੂਡ ਸਪਲਾਈ ਰਿਟਾਇਰ ਹੋਏ ਆ, ਮੈਂ ਖੁਦ ਐਜੂਕੇਸ਼ਨ ਡਿਪਾਰਟਮੈਂਟ ਵਿੱਚ, ਮੇਰੇ ਮਾਮਾ ਜੀ ਐਮਬੀਐਸ ਰਿਟਾਇਰ ਹੋਏ ਆ, ਵੱਡੇ ਮਾਮਾ ਜੀ ਸੈਸ਼ਨ ਕੋਰਟ ਦੇ ਸਟੈਨੋ ਰਿਟਾਇਰ ਹੋਏ ਆ, ਬ੍ਰਦਰ ਮੇਰਾ ਪੰਜਾਬ ਹੋਮਗਾਰਡ ਦੇ ਵਿੱਚ ਆ, ਵੱਡਾ ਬ੍ਰਦਰ ਪੰਜਾਬ ਪੁਲਿਸ 'ਚ ਸੀ। ਅਸੀਂ ਸਿਟੀਜ਼ਨ ਆ ਜੀ ਫਿਰੋਜ਼ਪੁਰ ਦੇ, ਪੱਕੇ ਨਾਗਰਿਕ ਆ। ਇਹ ਸਾਨੂੰ ਨਾ ਪ੍ਰਵਾਸੀ ਮਜ਼ਦੂਰਾਂ ਦਾ ਟੈਗ ਸਾਡੇ ਤੇ ਥੋਪਦੇ ਆ। ਚਲੋ ਲ- ਲੜਾਈ ਹੁੰਦੀ, ਲੜਾਈ ਦੇ ਵਿੱਚ ਜਾਤੀ ਸੂਚਕ ਸ਼ਬਦ ਇਹਨਾਂ ਨੇ ਬਥੇਰੇ ਵਰਤੇ ਆ, ਹਨਾ, ਭਈਆ ਕਹਿਤਾ, ਬ- ਪ੍ਰਵਾਸੀ ਮਜ਼ਦੂਰ ਕਹਿਤਾ, ਨਾਲ ਦੇ ਮੁੰਡੇ ਨੂੰ ਕੋਈ ਚਮਿਆਰ ਕਹਿਤਾ, ਮੋਚੀ ਕਹਿਤਾ। ਅਸੀਂ ਇਸ ਗੱਲ ਨੂੰ ਗੁੱਸਾ ਨਹੀਂ ਇਸ ਗੱਲ ਦਾ ਕੀਤਾ, ਲੇਕਿਨ ਜਦੋਂ ਧਰਮ ਦਾ ਐਂਗਲ ਇਹਨਾਂ ਨੇ ਵਿੱਚ ਪਾਇਆ ਨਾ ਜੀ, ਉੱਥੇ ਸਾਨੂੰ ਬੜਾ ਦੁੱਖ ਹੋਇਆ ਕਿ ਜਿਹੜਾ ਕੰਮ ਅਸੀਂ ਕੀਤਾ ਹੀ ਨਹੀਂ ਬੱਚਿਆਂ ਨੇ ਸਾਡੇ, ਉਹ ਸਾਡੇ ਨਜਾਇਜ਼ ਥੋਪਿਆ ਜਾ ਰਿਹਾ। ਲੜਾਈ ਕੋਈ ਝੂਠ ਹੈ ਜੀ, ਇਸ ਗੱਲ ਦੀ ਅਸੀਂ ਸਹੁੰ ਦੇਣ ਨੂੰ ਤਿਆਰ ਹਾਂ। ਉਹ ਵੀ ਗੁਰਦੁਆਰੇ ਚੜ੍ਹ ਜਾਣ, ਸਹੁੰ ਖਾ ਲੈਣ, ਅਸੀਂ ਵੀ ਸਹੁੰ ਖਾਣ ਨੂੰ ਤਿਆਰ ਹਾਂ ਜੀ। ਗੁਰਦੁਆਰਾ ਸਾਹਿਬ ਚੱਲਣ, ਸਹੁੰ ਖਾ ਲੈਣ। ਅਸ- ਦੇਖੋ, ਇੱਟਾਂ ਰੋੜੇ ਉਹਨਾਂ ਘਰੇ ਉਸਾਰੀ ਲੱਗੀ ਹੋਈ ਸੀ, ਇੱਟਾਂ ਰੋੜੇ ਉਹਨਾਂ ਵੱਲੋਂ ਵੀ ਛੱਤ ਉੱਤੇ ਚਲਾਏ ਗਏ। ਜਦੋਂ ਇਨ- ਉਹਨਾਂ ਇੱਟਾਂ ਚਲਾਈਆਂ, ਲੜਾਈ ਹੋਈ ਤੇ ਸਾਡੇ ਮੁੰਡਿਆਂ ਨੇ ਵੀ ਆ- ਆਪਣਾ ਹਰਕਤ ਕੀਤੀ ਹੈ ਤੇ ਉਹਨਾਂ ਨੇ ਵੀ ਕੀਤੀ, ਜਦੋਂ ਬਰਾਬਰ ਕੰਮ ਹੋਇਆ ਜੀ। ਜੇ ਉਹਨਾਂ ਕੋਲ ਛੱਤ ਤੋਂ ਇੱਟ- ਇਹਨਾਂ ਨੇ ਕੰਮ ਜਦ ਗੇਟ ਤੋੜਿਆ ਤੇ ਉਹਨਾਂ ਨੇ ਛੱਤ ਤੋਂ ਇੱਟਾਂ ਵਰਸਾਈਆਂ ਨੇ ਜੀ। ਬਿਲਕੁਲ ਹੈਗੀ ਹੈ ਜੀ ਵੀਡੀਓ। ਇਹਨਾਂ ਨੇ ਸਾਡੀ ਦੁਕਾਨ ਤੇ ਤੋੜ ਭੰਨ ਕੀਤੀ ਆ, ਨਾਲ ਹੀ ਸਾਡਾ ਘਰ ਹੈ, ਪੀਜੀ ਆ, ਉੱਥੇ ਵੀ ਕਾਫੀ ਤੋੜ ਭੰਨ ਕੀਤੀ, ਉਹਦੀ ਵੀਡੀਓ ਸਾਡੇ ਕੋਲ ਹੈਗੀ ਆ। ਇਹਨਾਂ ਨੇ ਇੱਟਾਂ ਮਾਰੇ, ਸਾਰੇ ਬੋਰਡ ਬੂਰਡ ਸਾਰੇ ਤੋੜੇ ਜੀ, ਬਹੁਤ ਨੁਕਸਾਨ ਕੀਤਾ ਨੇ ਸਾਡਾ। ਸਾਡੀ ਕਾਰ ਦਾ ਸ਼ੀਸ਼ਾ ਤੋੜਿਆ, ਸਾਡੀ ਐਕਟਿਵਾ ਚੱਕ ਕੇ ਅੰਦਰ ਰੱਖ ਲਈ, ਸਾਡਾ ਕਾਫੀ ਨੁਕਸਾਨ ਹੋਇਆ ਜੀ ਇਹਦੇ 'ਚ। ਅਸੀਂ ਤਾਂ ਮੰਗ ਕਰਦੇ ਹਾਂ ਜੀ ਕਿ ਸਾਨੂੰ ਨਿਆਂ ਦਿੱਤਾ ਜਾਵੇ, ਇਨਸਾਫ ਕੀਤਾ ਜਾਵੇ। ਨਜਾਇਜ਼ ਜਿਹੜਾ ਸਾਡੇ ਤੇ ਐਲੀਗੇਸ਼ਨ ਲਗਾਇਆ ਗਿਆ ਨਾ ਜੀ ਬੇਅਦਬੀ ਵਾਲਾ, ਉਹ ਸਰਾਸਰ ਝੂਠ ਹੈ ਜੀ।
ਮੇਰਾ ਨਾਮ ਹੈ ਅਮਰ ਜੈਸਵਾਲ ਜੀ, ਫਿਰੋਜ਼ਪੁਰ ਨਾਨਕਪੁਰਾ ਤੋਂ।
ਇਹ ਭਾਈ ਸ਼ਾਂਤੀ ਨਗਰ ਵਾਲੇ ਪਾਸੇ ਬਿਜਲੀ ਘਰ ਕੋਲ ਹੋਈ ਹੈ ਲੜਾਈ। ਚੱਲ ਚੱਲਦੀ ਐਕਟਿਵਾ ਤੇ ਮੇਰੇ ਇਹਨਾਂ ਨੇ ਕਾਪੇ ਕਿਰਪਾਨਾਂ ਖੰ ਖੰਡੇ ਖੁੰਡੇ ਮਾਰਨ ਲੱਗ ਪਏ ਜੀ। ਠੀਕ ਹੈ ਜੀ। ਜਿੰਨਾ ਜਿੰਨਾ ਇੱਕ ਮੈਂ ਬੇਹੋਸ਼ ਨਹੀਂ ਉਹਨਾਂ ਚਿਰ ਮੈਨੂੰ ਕੁੱਟਦੇ ਰਹੇ, ਕੁੱਟਦੇ ਰਹੇ, ਕੋਈ ਉੱਥੇ ਮੈਨੂੰ ਛਡਾਉਣ ਵਾਲਾ ਨਹੀਂ ਹੈਗਾ ਸੀਗਾ ਜੀ। ਭਾਈ ਉਹਨਾਂ ਜਿਵੇਂ ਜਿਹੜੀ ਉੱਥੇ ਲੜਾਈ ਹੋਈ ਸੀ ਨਾ ਇੱਟਾਂ ਰੋੜਿਆਂ ਵਾਲੀ, ਉਹਨਾਂ ਨੂੰ ਪਤਾ ਕਿਆ ਸ਼ੱਕ ਹੈ ਕਿ ਇਹ ਵੀ ਵਿੱਚ ਸੀਗਾ ਉਹਨਾਂ 'ਚ। ਠੀਕ ਹੈ ਜੀ। ਉਹਨਾਂ 'ਚ ਮੈਂ ਹੈਗਾ ਨਹੀਂ, ਯਾਰ ਬੇਲੀ ਅਸੀਂ ਇਕੱਠੇ ਹਾਂ, ਠੀਕ ਹੈ। ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਤਿੰਨ ਜਣ ਚਾਰ ਜਣਿਆਂ ਨੇ। ਭਾਈ ਆਵੇ ਛਾਤੀ 'ਤੇ ਦੀ ਡੋਲਿਆਂ 'ਤੇ ਅਤੇ ਆਹ ਉਂਗਲਾਂ 'ਤੇ, ਆਵੇ ਹੱਥਾਂ 'ਤੇ ਵੀ, ਸਾਰੇ ਕਿਤੇ ਮੇਰੇ ਹਮਲਾ ਕੀਤਾ ਉਹਨਾਂ ਨੇ। ਭਾਈ ਅਸੀਂ ਥਾਣੇ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ। ਠੀਕ ਹੈ ਜੀ। ਠੀਕ ਹੈ, ਐਮ ਆਰ ਵੀ ਕਟਾਈ, ਸਭ ਕੁਛ ਹੈ, ਸਾਡੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ। ਸਾਨੂੰ ਇਹੀ ਹੈ ਕਿ ਸਾਡਾ ਪੂਰਾ ਕੀ ਸਪੋਰਟ ਕੀਤੀ ਜਾਵੇ ਉੱਥੋਂ। ਭਾਈ ਉਸ ਤੋਂ ਅਗਲੇ ਦਿਨ ਇਹਨਾਂ ਨੇ ਮੈਨੂੰ ਦੋ, ਮੈਂ ਸ਼ਾਂਤੀ ਨਗਰ ਜਾ ਰਿਹਾ ਸੀ, ਠੀਕ ਹੈ, ਉੱਥੇ ਇਹਨਾਂ ਨੇ ਮੈਨੂੰ ਘੇਰ ਲਿਆ। ਦੋ ਢਾਈ ਵਜੇ ਦਾ ਟਾਈਮ ਸੀਗਾ, ਠੀਕ ਹੈ। ਇਹਨਾਂ ਨੇ ਮੇਰੇ ਕਾਪੇ ਕਿਰਪਾਨਾਂ ਗੰਡਾਸੇ ਮਾਰੇ ਨੇ, ਠੀਕ ਹੈ ਜੀ। ਅਤੇ ਇਹਨਾਂ ਦੇ ਪਰਚਾ ਕੀਤਾ ਜਾਵੇ ਬਸ, ਹੋਰ ਕੁਛ ਨਹੀਂ ਸਾਡੀ ਮੰਗ ਹੈਗੀ, ਇਹੀ ਬੇਨਤੀ ਹੈ ਸਾਡੀ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।